ਲੁਟੇਰਿਆਂ ਨੇ ਲਾਹੀ ਸ਼ਰਮ, ਕਾਰ ਸਵਾਰ ਲੁਟੇਰਿਆਂ ਨੇ ਪਿਸਤੌਲ ਦੀ ਨੋਕ ਤੇ ਇੱਕ ਸਬਜ਼ੀ ਵਾਲਾ ਹੀ ਲੁੱਟ ਲਿਆ। ਜੀ ਹਾਂ ਦੋਸਤੋ, ਅਜਿਹੀ ਖਬਰ ਆ ਰਹੀ ਹੈ ਫਿਰੋਜ਼ਪੁਰ ਤੋਂ, ਜਿੱਥੇ ਅੱਜ ਫਿਰੋਜ਼ਪੁਰ ਰੋਡ ਤੇ ਸਬਜ਼ੀ ਮੰਡੀ ਦੇ ਕੋਲ ਇੱਕ ਕਾਰ ਤੇ ਸਵਾਰ ਹੋ ਕੇ ਆਏ ਕੁਝ ਲੁਟੇਰਿਆਂ ਨੇ ਸਬਜ਼ੀ ਦੀ ਰੇਹੜੀ ਲਾਉਣ ਵਾਲੇ ਪ੍ਰਵਾਸੀਆਂ ਨੂੰ ਰਸਤਾ ਪੁੱਛਣ ਦੇ ਬਹਾਨੇ ਪਹਿਲਾਂ ਰੋਕਿਆ ਅਤੇ ਫਿਰ ਬਾਅਦ ਦੇ ਵਿੱਚ ਕਾਰ ਵਿੱਚ ਸਵਾਰ ਪੰਜ ਲੋਕਾਂ ਵਿੱਚੋਂ ਦੋ ਨੇ ਇੱਕ ਪ੍ਰਵਾਸੀ ਨੂੰ ਦਬੋਚ ਹੀ ਲਿਆ ਅਤੇ ਬਾਕੀ ਤਿੰਨਾਂ ਨੇ ਦੂਸਰੇ ਰੇਹੜੀ ਵਾਲੇ ਪ੍ਰਵਾਸੀ ਨੂੰ ਦਬੋਚ ਕੇ ਉਹਨਾਂ ਦੀ ਜੇਬ ਵਿੱਚ ਪਏ ਹੋਏ 5000 ਅਤੇ ਦੂਸਰੇ ਤੋਂ 2270 ਰੁਪਏ ਦੀ ਨਕਦੀ ਲੁੱਟ ਲਈ ਅਤੇ ਨਾਲ ਹੀ ਪਿਸਤੌਲ ਦਿਖਾ ਕੇ ਜਾਨੋਂ ਮਾਰਨ ਦੀ ਧਮਕੀਆਂ ਵੀ ਦਿੱਤੀਆਂ ਗਈਆਂ। ਇਸ ਘਟਨਾ ਤੋਂ ਬਾਅਦ ਉਹਨਾਂ ਦੇ ਵੱਲੋਂ ਇੱਕ ਬਾਈਕ ਸਵਾਰ ਪਿਓ ਪੁੱਤਰ ਨੂੰ ਵੀ ਰੋਕ ਕੇ ਕੁੱਟਮਾਰ ਕਰਕੇ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਅਤੇ ਜਦੋਂ ਉਹ ਭੱਜ ਰਹੇ ਸਨ ਤਾਂ ਪ੍ਰਵਾਸੀ ਮਜ਼ਦੂਰਾਂ ਵੱਲੋਂ ਆਪਣੇ ਤੱਕੜੀ ਦੇ ਭਾਰ ਤੋਲਣ ਵਾਲੇ ਲੋਹੇ ਦੇ ਵੱਟੇ ਨੂੰ ਗੱਡੀ ਪਿੱਛੇ ਮਾਰਿਆ ਗਿਆ, ਜਿਸ ਨਾਲ ਗੱਡੀ ਦਾ ਪਿਛਲਾ ਸ਼ੀਸ਼ਾ ਟੁੱਟ ਗਿਆ, ਪਰ ਲੁਟੇਰੇ ਗੱਡੀ ਭਜਾ ਕੇ ਲੈ ਗਏ। ਸਬਜ਼ੀ ਮੰਡੀ ਦੇ ਪ੍ਰਧਾਨ ਦੀ ਸੂਚਨਾ ਤੇ ਪੁਲਿਸ ਵੱਲੋਂ ਫਿਲਹਾਲ ਪੀੜਤਾ ਦੇ ਬਿਆਨ ਲਿਖ ਕੇ ਲੁਟੇਰਿਆਂ ਦੀ ਤਲਾਸ਼ ਸ਼ੁਰੂ ਕਰ ਦਿੱਤੀ ਗਈ ਹੈ। ਪਰ ਜੇਕਰ ਗੱਲ ਕਰੀਏ ਪੰਜਾਬ ਦੇ ਹਾਲਾਤਾਂ ਦੀ ਤਾਂ ਸਵਾਲ ਉੱਠਦੇ ਨੇ ਵੀ ਪੁਲਿਸ ਪ੍ਰਸ਼ਾਸਨ ਤੋਂ ਇੰਨੇ ਬੇਖੌਫ ਹੋ ਗਏ ਨੇ ਲੁਟੇਰੇ, ਹੁਣ ਦਿਨ ਦਿਹਾੜੇ ਹੀ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਧਣ ਲੱਗ ਗਈਆਂ ਨੇ। ਇਸ ਖਬਰ ਦੀ ਜੋ ਵੀ ਅਗਲੀ ਅਪਡੇਟ ਹੋਵੇਗੀ, ਉਹ ਤੁਹਾਨੂੰ ਸਭ ਤੋਂ ਪਹਿਲਾਂ ਨਸ਼ਰ ਕਰੇਗਾ aone punjabi tv.
से साहब जा रहे थे तो गाड़ी मारुति वाले रोक के और उसके पास के बोले फिरोजपुर जाना हमको मंडी, सब्जी मंडी। सब्जी मंडी जाने के बाद वहाँ पांच बंदे उतर के पीछे वाले फड़ लिया। उसको बाद दो ने उसको फड़ लिया, तीन ने मेरे फड़ लिया। तो उसके पीछे वाले 5000 रुपये निकाल लिए और 2720 रुपये मेरे निकाल लिए और मोबाइल निकाल लिया मेरा।
आगे फिर क्या हुआ?
आगे फिर भाग गए, दाना मंडी के लिए भाग गए आगे सीधे।
उनके पास
उसके बाद मुड़ के आए साहब। मुड़ के आने के बाद फिर दो भाई को उनको प्रिय पत्र जा रहे थे, उनको फिर मुड़ के कूटा गया और पिस्तौल उनके पास है, इतना बड़ा कट्टा है उनके पास, रिवाल्वर, वो क्या नाम, चाकू है, पूरी पेटी फुल है उनके पास, ओरिजिनल रिवाल्वर है।
तो फिर आपने कोई शिकायत किसी को दिया?
शिकायत कुछ ना था। फिर सतीश बाबू जी से कहा उन्होंने, फिर पुलिस गई तो वहाँ पे इंक्वायरी कराई।
पुलिस आई थी वहां पे?
हाँ, पुलिस गई थी दाना मंडी, मंडी की सब्जी मंडी, फिर उन्होंने इंक्वायरी की साहब। फिर उन्होंने कहा ठीक है जाइए आप, फिर हमने नंबर बंद करा दिया अपना।
चलो, तो आपने वहां पे वो उसको जो है क्या मारा था जिस बंदे को उसने पीटा था?
उस बंदे ने पीछे वाला बट्टा मारा पीछे बाद में।
वाले ने फिर मारा था।
कौन सा बट्टा मारा?
लोहे का।
लोहे का बट्टा?
हाँ।
लोहे का बट्टा आपके पास कहाँ से आ गया?
जो लोहे के नहीं बट्टे नहीं तोलते, कंडे में तोलते वो वाला।
अपने जो तोल के लिए रखते हैं।
अच्छा, जो कंडे में तोलते हो वो वाला बट्टा?
हाँ, वही वाला, हाँ।
वो वाला बट्टा कार के
पीछे
पीछे मारा शीशे में।
अच्छा, तो शीशा?
शीशा उसका टूटा हुआ है गाड़ी का।
टूट गया होगा।
शीशा भी वहाँ पड़ा है।
अच्छा।
ਲੁਟੇਰਿਆਂ ਨੇ ਲਾਹੀ ਸ਼ਰਮ, ਕਾਰ ਸਵਾਰ ਲੁਟੇਰਿਆਂ ਨੇ ਪਿਸਤੌਲ ਦੀ ਨੋਕ ਤੇ ਇੱਕ ਸਬਜ਼ੀ ਵਾਲਾ ਹੀ ਲੁੱਟ ਲਿਆ। ਜੀ ਹਾਂ ਦੋਸਤੋ, ਅਜਿਹੀ ਖਬਰ ਆ ਰਹੀ ਹੈ ਫਿਰੋਜ਼ਪੁਰ ਤੋਂ, ਜਿੱਥੇ ਅੱਜ ਫਿਰੋਜ਼ਪੁਰ ਰੋਡ ਤੇ ਸਬਜ਼ੀ ਮੰਡੀ ਦੇ ਕੋਲ ਇੱਕ ਕਾਰ ਤੇ ਸਵਾਰ ਹੋ ਕੇ ਆਏ ਕੁਝ ਲੁਟੇਰਿਆਂ ਨੇ ਸਬਜ਼ੀ ਦੀ ਰੇਹੜੀ ਲਾਉਣ ਵਾਲੇ ਪ੍ਰਵਾਸੀਆਂ ਨੂੰ ਰਸਤਾ ਪੁੱਛਣ ਦੇ ਬਹਾਨੇ ਪਹਿਲਾਂ ਰੋਕਿਆ ਅਤੇ ਫਿਰ ਬਾਅਦ ਦੇ ਵਿੱਚ ਕਾਰ ਵਿੱਚ ਸਵਾਰ ਪੰਜ ਲੋਕਾਂ ਵਿੱਚੋਂ ਦੋ ਨੇ ਇੱਕ ਪ੍ਰਵਾਸੀ ਨੂੰ ਦਬੋਚ ਹੀ ਲਿਆ ਅਤੇ ਬਾਕੀ ਤਿੰਨਾਂ ਨੇ ਦੂਸਰੇ ਰੇਹੜੀ ਵਾਲੇ ਪ੍ਰਵਾਸੀ ਨੂੰ ਦਬੋਚ ਕੇ ਉਹਨਾਂ ਦੀ ਜੇਬ ਵਿੱਚ ਪਏ ਹੋਏ 5000 ਅਤੇ ਦੂਸਰੇ ਤੋਂ 2270 ਰੁਪਏ ਦੀ ਨਕਦੀ ਲੁੱਟ ਲਈ ਅਤੇ ਨਾਲ ਹੀ ਪਿਸਤੌਲ ਦਿਖਾ ਕੇ ਜਾਨੋਂ ਮਾਰਨ ਦੀ ਧਮਕੀਆਂ ਵੀ ਦਿੱਤੀਆਂ ਗਈਆਂ। ਇਸ ਘਟਨਾ ਤੋਂ ਬਾਅਦ ਉਹਨਾਂ ਦੇ ਵੱਲੋਂ ਇੱਕ ਬਾਈਕ ਸਵਾਰ ਪਿਓ ਪੁੱਤਰ ਨੂੰ ਵੀ ਰੋਕ ਕੇ ਕੁੱਟਮਾਰ ਕਰਕੇ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਅਤੇ ਜਦੋਂ ਉਹ ਭੱਜ ਰਹੇ ਸਨ ਤਾਂ ਪ੍ਰਵਾਸੀ ਮਜ਼ਦੂਰਾਂ ਵੱਲੋਂ ਆਪਣੇ ਤੱਕੜੀ ਦੇ ਭਾਰ ਤੋਲਣ ਵਾਲੇ ਲੋਹੇ ਦੇ ਵੱਟੇ ਨੂੰ ਗੱਡੀ ਪਿੱਛੇ ਮਾਰਿਆ ਗਿਆ, ਜਿਸ ਨਾਲ ਗੱਡੀ ਦਾ ਪਿਛਲਾ ਸ਼ੀਸ਼ਾ ਟੁੱਟ ਗਿਆ, ਪਰ ਲੁਟੇਰੇ ਗੱਡੀ ਭਜਾ ਕੇ ਲੈ ਗਏ। ਸਬਜ਼ੀ ਮੰਡੀ ਦੇ ਪ੍ਰਧਾਨ ਦੀ ਸੂਚਨਾ ਤੇ ਪੁਲਿਸ ਵੱਲੋਂ ਫਿਲਹਾਲ ਪੀੜਤਾ ਦੇ ਬਿਆਨ ਲਿਖ ਕੇ ਲੁਟੇਰਿਆਂ ਦੀ ਤਲਾਸ਼ ਸ਼ੁਰੂ ਕਰ ਦਿੱਤੀ ਗਈ ਹੈ। ਪਰ ਜੇਕਰ ਗੱਲ ਕਰੀਏ ਪੰਜਾਬ ਦੇ ਹਾਲਾਤਾਂ ਦੀ ਤਾਂ ਸਵਾਲ ਉੱਠਦੇ ਨੇ ਵੀ ਪੁਲਿਸ ਪ੍ਰਸ਼ਾਸਨ ਤੋਂ ਇੰਨੇ ਬੇਖੌਫ ਹੋ ਗਏ ਨੇ ਲੁਟੇਰੇ, ਹੁਣ ਦਿਨ ਦਿਹਾੜੇ ਹੀ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਧਣ ਲੱਗ ਗਈਆਂ ਨੇ। ਇਸ ਖਬਰ ਦੀ ਜੋ ਵੀ ਅਗਲੀ ਅਪਡੇਟ ਹੋਵੇਗੀ, ਉਹ ਤੁਹਾਨੂੰ ਸਭ ਤੋਂ ਪਹਿਲਾਂ ਨਸ਼ਰ ਕਰੇਗਾ aone punjabi TV.
साहब जा रहे थे तो गाड़ी मारुति वाले रोक के और उसके पास कि बोले फिरोजपुर जाना हमको मंडी, सब्जी मंडी। सब्जी मंडी जाने के बाद वहाँ पांच बंदे उतर के पीछे वाले फड़ लिया। उसको बाद दो ने उसको फड़ लिया, तीन ने मेरे फड़ लिया। तो उसके पीछे वाले 5000 रुपये निकाल लिए और 2720 रुपये मेरे निकाल लिए और मोबाइल निकाल लिया मेरा।
आगे फिर क्या हुआ?
आगे फिर भाग गए, दाना मंडी के लिए भाग गए आगे सीधे।
उनके पास
उसके बाद मुड़ के आए साहब। मुड़ के आने के बाद फिर दो भाई को, उनको पियो पत्र जा रहे थे, उनको फिर मुड़ के कूटा गया और पिस्तौल उनके पास है, इतना बड़ा कट्टा है उनके पास, रिवाल्वर, वो क्या नाम, चाकू है, पूरी पेटी फुल है उनके पास, ओरिजिनल रिवाल्वर है।
तो फिर आपने कोई शिकायत किसी को दिया?
शिकायत कुछ ना था। फिर सतीश बाबू जी से कहा उन्होंने, फिर पुलिस गई तो वहाँ पे इंक्वायरी कराई।
पुलिस आई थी वहां पे?
हाँ, पुलिस गई थी दाना मंडी, मंडी की सब्जी मंडी, फिर उन्होंने इंक्वायरी की साहब। फिर उन्होंने कहा ठीक है, जाइए आप। फिर हमने नंबर बंद करा दिया अपना।
चलो, तो आपने वहां पे वो उसको जो है क्या मारा था जिस बंदे को उसने पीटा था?
पीछे वाले ने फिर बाट मारा था गड्डी में।
उस बंदे ने पीछे पीछे वाला बट्टा मारा पीछे बाद में बट्टा लोहे का।
कौन सा बट्टा मारा? लोहे का बट्टा?
हाँ।
लोहे का बट्टा आपके पास कहाँ से आ गया?
जो लोहे के नहीं बट्टे, जो बट्टे नहीं तोलते, कंडे में तोलते वो वाला।
अपने जो तौल के लिए रखते हैं।
अच्छा, जो कंडे में तोलते हो वो वाला बट्टा?
हाँ हाँ,
हाँ, वही वाला, हाँ।
वो वाला बट्टा कार के
पीछे पीछे मारा,
पीछे मारा शीशे में।
अच्छा, तो शीशा?
पीछे मारा,
शीशा उसका टूटा हुआ है गाड़ी का।
टूट गया वो वाला तो कूट।
शीशा भी वहां पड़ा है।
अच्छा, चलो।